ਸਤਿ ਸ਼੍ਰੀ ਅਕਾਲ ਦੋਸਤੋ, ਫਿਰ ਤੋਂ ਹਾਜ਼ਰ ਇੱਕ ਹੋਰ ਖਬਰ ਦੇ ਨਾਲ। ਖਬਰ ਹੈ ਚੰਡੀਗੜ੍ਹ ਦੇ ਸੈਕਟਰ 38 ਤੋਂ, ਜਿੱਥੇ ਛੋਟੀ ਜੀ ਗੱਲ ਨੂੰ ਲੈ ਕੇ ਇੰਨਾ ਵਿਵਾਦ ਹੋ ਗਿਆ ਤੇ ਕਈ ਲੋਕ ਜ਼ਖਮੀ ਹੋ ਗਏ। ਸੈਕਟਰ 39 ਥਾਣੇ ਦੀ ਪੁਲਿਸ ਫੋਰਸ ਮੌਕੇ ਤੇ ਪਹੁੰਚ ਚੁੱਕੀ ਹੈ। ਸੈਕਟਰ 56 ਦੇ ਚੌਂਕੀ ਇੰਚਾਰਜ ਜਿਹੜੇ ਪੰਸੋਰੇ ਦੇ ਨੇ ਕੁਲਦੀਪ ਜੀ, ਉਹ ਮੌਕੇ ਤੇ ਨੇ। ਜਾਂਚ ਅਧਿਕਾਰੀ ਜਿਹੜੇ ਕੁਲਦੀਪ ਜੀ, ਉਹ ਮੌਕੇ ਤੇ ਨੇ। 39 ਥਾਣੇ ਦੀ ਪੁਲਿਸ ਮੌਕੇ ਤੇ ਹੈ। ਸਰ, ਪੂਰਾ ਮਾਮਲਾ ਕੀ ਹੈ? ਕੀ ਮਾਮਲਾ ਸੀ, ਕੀ ਵਿਵਾਦ ਹੋਇਆ, ਕਿਉਂ ਇਹਨਾਂ ਦਾ ਝਗੜਾ ਵਧਿਆ?
देखिए, आज हमारे पास थाने में इतला आई थी कि पहले सेक्टर 41 में 551 के पास झगड़ा है। उसके बाद हमें इतला मिली कि सेक्टर 38 जो हाउस नंबर 2568 है, वहाँ झगड़ा है। हमारी फोर्स, पुलिस फोर्स वहाँ मौके पे पहुंची। पहले वहाँ पता लगा कि इंजर्ड को हॉस्पिटल लेके गए हैं। उसके बाद 38 में पहुंची, वहाँ भी पता लगा कि जो झगड़ा हुआ है वो हॉस्पिटल में लेके गए हैं। तो यहाँ आके पता लगा कि दो तीन लड़कों के चोटें हैं, वो भी अंडर ट्रीटमेंट, अंडर ऑब्जर्वेशन है। एक ने हमें स्टेटमेंट दिया, उसकी स्टेटमेंट में हम आके देखते हैं, फर्दर FIR दर्ज करेंगे।
ਕਾਰਨ ਕੀ ਰਿਹਾ ਜੀ ਇਹਦਾ ਝਗੜੇ ਦਾ? ਤੇ ਇੱਕ ਬਜ਼ੁਰਗ ਜ਼ਖਮੀ ਹੈ ਤੇ ਦੂਜੇ ਪਾਸੇ ਤਿੰਨ ਲੋਕ ਹੋਰ ਜ਼ਖਮੀ ਨੇ।
जो बुजुर्ग है तो उसके बेटे के चोट लगी है, दूसरे पासे भी चोट लगी, कोई वो अभी अनफिट है, उनकी स्टेटमेंट नहीं ली है। बाकी फिट होने पे जैसे वो स्टेटमेंट देंगे, उसके हिसाब से एक्शन लेंगे।
ਝਗੜਾ ਕਹਿੰਦੇ ਪਾਰਕਿੰਗ ਲੈ ਕੇ, ਉਸ ਤੋਂ ਬਾਅਦ ਇਹ ਵੀ ਪਤਾ ਲੱਗਿਆ ਕਿ ਘਰ ਤੇ ਜਾ ਕੇ ਹਮਲਾ ਕੀਤਾ ਗਿਆ। ਉਹ ਹਮਲਾਵਰ ਕੌਣ ਸੀ, ਉਹ ਜਾਣਕਾਰੀ ਸਾਹਮਣੇ ਆਈ ਹੈ ਤੁਹਾਡੇ?
ਉਹ ਜੋ ਪਾਰਕਿੰਗ ਨੂੰ ਲੈ ਕੇ ਝਗੜਾ ਹੋਇਆ, ਹਲੇ ਉਹ ਮੁੰਡਾ ਅਨਫਿਟ ਹੈ, ਸਟੇਟਮੈਂਟ ਫਿਟ ਹੋਣੇ पे स्टेटमेंट लेंगे, ਉਸ ਤੋਂ ਪਤਾ ਲੱਗੂਗਾ ਵੀ ਐਕਚੁਅਲ ਜਿਹੜਾ ਰੀਜ਼ਨ ਕਿਆ ਹੈ ਝਗੜੇ ਦਾ। ਬਾਕੀ ਜਿਹੜਾ ਘਰ ਦੇ ਅੰਦਰ ਘੁਸ ਕੇ ਝਗੜਾ ਹੋਇਆ, ਹਾਂ, ਉਹ ਮੁਹੱਲੇ ਦੇ ਆਪਸ ਦੇ ਪੜੋਸ ਦੇ ਰਹਿਣ ਵਾਲੇ ਹੈ, ਉਹਨਾਂ ਨੇ ਉਸ ਤੋਂ ਬਾਅਦ ਘਰ ਜਾ ਕੇ ਝਗੜਾ ਕਰਿਆ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ? ਕਿੰਨੇ ਲੋਕ ਜਿਹੜੇ ਹਮਲਾਵਰ ਸੀ ਉੱਥੇ?
ਹਲੇ ਉਹ ਕਲੀਅਰ ਨਹੀਂ ਹੋਇਆ, ਜਿਹੜਾ ਉਹ ਮੁੰਡਾ ਐਡਮਿਟ ਹੈ, ਬਾਕੀ ਇਹ ਹਲੇ ਅੰਡਰ ਟ੍ਰੀਟਮੈਂਟ ਹੈ, ਕਲੀਅਰ ਨਹੀਂ ਕਰਨਾ ਸੀ ਇਹਨਾਂ ਨੇ। ਬਾਕੀ ਇਹ ਦੋ ਸੇ ਤਿੰਨ ਮੁੰਡੇ ਸੀ।
ਤੇ ਸ਼ੁਰੂਆਤੀ ਤੌਰ ਤੇ ਹੋਇਆ ਕੀ ਸੀਗਾ?
ਸ਼ੁਰੂਆਤੀ ਵਹੀ ਮੈਨੂੰ ਜਿਹੜਾ ਹੁਣ ਤੱਕ ਹਲੇ ਤੱਕ ਸਾਹਮਣੇ ਆਇਆ, ਉਹੀ ਪਾਰਕਿੰਗ ਨੂੰ ਲੈ ਕੇ ਝਗੜਾ ਸੀਗਾ। ਬਾਕੀ ਹਲੇ ਇਨਵੈਸਟੀਗੇਸ਼ਨ ਇਨੀਸ਼ੀਅਲ ਸਟੇਜ ਤੇ ਹੈ, ਫਰਦਰ ਬਾਕੀ ਜਿਹੜਾ ਸਾਹਮਣੇ ਆਉਂਦਾ।
ਕੋਈ ਪੁਲਿਸ ਮਾਮਲਾ ਦਰਜ ਕਰ ਰਹੀ ਹੈ?
ਹਾਂ, ਬਿਲਕੁਲ, ਸਟੇਟਮੈਂਟ ਲਿੱਤੀ ਹੈ।
ਚੋਟਾਂ ਕਿਹੋ ਜਿਹੀਆਂ ਜੀ ਸਾਰਿਆਂ ਦੇ?
ਚੋਟਾਂ ਹਲੇ ਜ਼ਿਆਦਾ ਸਿੰਪਲ ਚੋਟਾਂ ਹੈ, ਬਾਕੀ ਇੱਕ ਮੁੰਡਾ ਹੈ, उसकी MLR ਤੇ ਪੈਂਡਿੰਗ ਹੈ। MLR जो उसकी ਹੋਈ ਸੀ, उसकी MLR ਹਾਸਿਲ ਕਰਨੇ ਕੇ ਬਾਅਦ ਪਤਾ ਲੱਗੇਗਾ।
ਫਿਲਹਾਲ ਮਾਮਲਾ ਪੁਲਿਸ ਦੇ ਸੰਗਿਆਨ ਚ ਆ ਚੁੱਕਿਆ ਹੈ। ਹੁਣ ਦੇਖਣ ਵਾਲੀ ਗੱਲ ਹੋਏਗੀ ਤੇ ਪੁਲਿਸ ਤਫਤੀਸ਼ ਦੇ ਵਿੱਚ ਹੋਰ ਕੀ ਨਿਕਲ ਕੇ ਸਾਹਮਣੇ ਆਉਂਦਾ। ਜਿੱਦਾਂ ਕਿ ਪਾਰਕਿੰਗ ਨੂੰ ਲੈ ਕੇ ਵਿਵਾਦ ਹੋਇਆ ਸੀ ਤੇ ਕਈ ਲੋਕ ਜ਼ਖਮੀ ਹੋ ਗਏ, ਯਾਨੀ ਚਾਰ ਲੋਕ ਜ਼ਖਮੀ ਹੋ ਗਏ, ਇੱਕ ਇੱਕ ਪਾਸੇ ਤੋਂ ਤੇ ਤਿੰਨ ਇੱਕ ਪਾਸੇ ਤੋਂ। ਘਰ ਦੇ ਵਿੱਚ ਵੜ ਕੇ ਵੀ ਹਮਲਾ ਕੀਤਾ ਗਿਆ। ਹੁਣ ਉਹ ਹਮਲਾਵਰ ਕੌਣ ਸੀ, ਇਹ ਤਾਂ ਹੁਣ ਪੁਲਿਸ ਦੀ ਜਾਂਚ ਤੋਂ ਬਾਅਦ ਖੁਲਾਸਾ ਹੋਏਗਾ। ਫਿਲਹਾਲ ਪੁਲਿਸ ਟੀਮ ਮੌਕੇ ਤੇ ਪਹੁੰਚ ਚੁੱਕੀ ਹੈ। ਇਹਨਾਂ ਜਿਹੜੇ ਜ਼ਖਮੀ ਹੋਏ ਬੰਦੇ ਆ, ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ। ਹੁਣ ਦੇਖਣ ਵਾਲੀ ਗੱਲ ਹੋਏਗੀ ਅਸਲੀ ਸੱਚਾਈ ਕੀ ਹੈ। ਪੁਲਿਸ ਦੀ ਤਫਤੀਸ਼ ਤੋਂ ਬਾਅਦ ਖੁਲਾਸਾ ਹੋਏਗਾ। ਜਦੋਂ ਮੁੰਡਾ ਉਹ ਸਹੀ ਹੋਏਗਾ, ਉਹ ਆਪਣੀ ਸਟੇਟਮੈਂਟ ਦੇਗਾ ਤੇ ਉੱਥੇ ਮੌਕੇ ਤੇ ਲੱਗੇ CCTV ਕੈਮਰੇ ਖੰਗਾਲੇ ਜਾਣਗੇ। ਉਸ ਤੋਂ ਬਾਅਦ ਕਈ ਚੀਜ਼ਾਂ ਕਲੀਅਰ ਹੋਣਗੀਆਂ ਕਿ ਆਖਰਕਾਰ ਮੌਕੇ ਤੇ ਹੋਇਆ ਕੀ।
ਤੇ ਉਹ ਕਿਤੇ ਲੱਗੀ ਹੋਣੀ ਮਾੜੀ ਮੋਟੀ ਕਿਤੇ, ਉਹਨਾਂ ਨੇ ਉਸਨੂੰ ਚਪੇੜਾਂ ਚਪੂੜਾਂ ਮਾਰਤੀਆਂ।
ਤੇ ਉਹ ਮੁੰਡਾ ਲੜਨ ਲੱਗਿਆ ਹੋਣਾ ਜਾਂ ਕਿਸ ਤਰ੍ਹਾਂ ਵੀ ਹੈ, ਤਾਂ ਉਸਨੇ ਉਹਨਾਂ ਨੂੰ ਪੱਟੇ ਪੁੱਟੇ ਮਾਰਨਾ, ਉਹ ਮੁੰਡਾ ਉੱਥੋਂ ਦੌੜ ਗਿਆ। 41 ਚਲਿਆ ਗਿਆ ਕਿਤੇ, ਮਤਲਬ ਬੰਦਾ ਪਿੱਛੇ ਭੱਜ ਰਿਹਾ, ਜਿੱਧਰ ਨੂੰ ਮਰਜ਼ੀ ਭੱਜਿਆ, 41 ਜਾ ਕੇ ਇਹਨਾਂ ਨੇ ਉਹਨੂੰ ਬਹੁਤ ਮਾਰਿਆ। ਹੁਣ ਸਾਨੂੰ ਨਹੀਂ ਪਤਾ ਕਿੰਨੇ, ਲੇਕਿਨ ਉਸ ਤੋਂ ਬਾਅਦ ਸਾਨੂੰ ਨਹੀਂ ਪਤਾ, ਉਸ ਤੋਂ ਬਾਅਦ ਸਾਡੇ ਘਰ ਆ ਕੇ ਅਸੀਂ ਤੇ
ਸਾਨੂੰ ਇਹ ਪਰ ਸਾਨੂੰ ਇਸ ਚੀਜ਼ ਦੇ ਬਾਰੇ ਨਹੀਂ ਪਤਾ ਜਿਹੜੀ ਇਹ ਗੱਲ।
ਆਹ ਦਰਵਾਜ਼ਾ, ਆਹ ਦਰਵਾਜ਼ਾ ਜਾਲੀ ਵਾਲਾ।
ਆਪਾਂ ਆਪਣੇ ਘਰ ਦੇ
ਸ਼ਾਇਦ ਇੱਕ ਮਿੰਟ ਦੱਸ ਤੋਂ ਰਿਹਾ, ਇੱਧਰ ਕੰਧੇ ਦੇਖੀਏ, ਉਧਰ ਦੀ ਕੁੰਡੀ ਨਹੀਂ ਸੀ। ਅੰਦਰ ਵੜੇ ਜੀ, ਅੱਗੇ ਕੋਲ ਘਰ ਰੋਲਾ ਡੰਡਾ। ਮੇਰੇ ਇੱਕ ਤਾਂ ਇੱਥੇ ਲੱਗੀ ਆ, ਤੁਹਾਨੂੰ ਕਹਾਂ ਮੇਰੀ ਬਾਂਹ ਵੀ ਨਹੀਂ ਹਿੱਲਦੀ। ਅੱਧਾ ਤੇ ਮਾਰ ਮੇਰਾ ਸਰੀਰ ਫਟ ਗਿਆ। ਇੱਕ ਅੰਦਰ ਹੈ?
ਤਿੰਨ ਤਾਂ ਸੀ।
ਇੱਕ ਅੰਦਰ ਵੜਿਆ ਤਾ, ਬਾਕੀ ਬਾਹਰ ਉੱਥੇ ਜਦੋਂ ਮੈਂ ਇਹ ਆਇਆ, ਜਦੋਂ ਦੇਖਿਆ ਮੈਂ ਖੜਾ, ਮੈਂ ਤਾਂ ਦਰਵਾਜ਼ੇ ਡਿੱਗ ਗਿਆ, ਇਹ ਬਾਹਰ ਨਿਕਲਿਆ, ਤੈਨੂੰ ਬਚਾਉਣ ਵਾਸਤੇ ਇਹਦੇ ਲੱਗ ਗਈਆਂ। ਇਹ ਮੰਮੀ ਠੀਕ ਹੈ, ਤੈਨੂੰ ਤਾਂ ਮੈਂ ਉੱਥੇ ਹਨੇਰਾ ਤੇ ਉਹ ਤੋਂ ਪਤਾ ਲੱਗਿਆ।
ਮਤਲਬ ਇਹ ਪਤਾ ਹਮਲਾਵਰ ਕੌਣ ਸੀ?
ਉਹਦਾ ਪਤਾ।
ਇਹਦਾ ਪਤਾ।
ਸਾਡੇ ਜਿਵੇਂ ਸਾਡਾ ਘਰ ਆ, ਸਾਡੇ ਉੱਪਰ ਆ, ਇਹੀ ਗੱਲ, ਇਹੀ ਲਾਈਨ ਜਾ ਰਹੀ ਹੈ ਸਾਡੀ ਉੱਪਰ।
ਮਤਲਬ ਤੁਹਾਨੂੰ ਇਹ ਪਤਾ ਤੁਹਾਡੇ ਘਰ ਕਿਉਂ ਆਏ?
ਹਾਂ, ਇਸ ਗੱਲ ਦਾ ਨਹੀਂ, ਹਾਂ, ਮਤਲਬ ਇਸ ਗੱਲ ਦਾ ਨਹੀਂ ਸਾਨੂੰ ਕੋਈ ਆਈਡੀਆ ਨਹੀਂ।
ਠੀਕ ਆ ਭਾਈ ਜੀ, ਲੜਾਈ ਜੋ ਬਾਤ ਹੋਈ ਆ।
ਹਾਂ, ਉਹ ਬਾਹਰ ਸਾਨੂੰ ਪੰਜ
ਸਾਨੂੰ ਕਾਲ ਆਉਂਦੀ ਹੈ, ਕਾਲ ਆਉਂਦੀ ਹੈ,
ਸਾਨੂੰ ਦੋ ਕਾਲ
ਕਿ ਸਾਡੇ ਮੁੰਡੇ ਨਾਲ ਉਸਦੇ ਵੀ ਬਹੁਤ ਜ਼ਿਆਦਾ ਕੰਡੀਸ਼ਨ ਖਰਾਬ ਹੈ, ਤੁਸੀਂ ਆ ਜਾਓ। ਮੈਂ ਕਿਹਾ ਅਸੀਂ ਵੀ ਆ ਰਹੇ ਹਾਂ, ਤੂੰ ਸਾਡੇ ਵੀ ਮਾਰ ਕੇ।
ਹਾਂ।
ਸਾਨੂੰ ਤਾਂ ਪਤਾ ਲੱਗਿਆ ਗੱਲਬਾਤ।
ਜਿਹੜੇ ਮੁੰਡੇ ਭਾਈ
ਮੇਰਾ ਨਾਮ ਪੁਨੀਤ।
ਮੇਰਾ ਨਾਮ ਹੈ ਇਹ ਦਾ ਮਤਲਬ ਪ੍ਰਾਈਵੇਟ ਹੀ ਕੰਮ ਕਰਦਾ ਤਾ।
ਮੈਂ ਸਰ, ਮੈਂ ਆਪਣਾ
ਕੀ ਰਹਿਣ ਵਾਲੇ ਹੋ?
ਹਾਂਜੀ।
ਕਿਹੜੀ ਜਗ੍ਹਾ?
ਸਾਡੀ ਸੀ ਆਪਣਾ ਹਾਊਸ ਨੰਬਰ 256।
ਹੁਣ ਜਿਹੜੇ ਤੁਹਾਨੂੰ ਮਾਰ ਕੇ ਗਏ, ਤੁਹਾਨੂੰ ਇਹ ਕੌਣ ਹੈ?
ਪਤਾ।
ਉਹਦਾ ਉਸ ਮੁੰਡੇ ਦਾ ਪਤਾ ਨਹੀਂ, ਇੱਕ ਦਾ ਕੋਕੀਆਂ ਦਾ ਨਹੀਂ ਪਤਾ।
ਉਹਦਾ ਨਾਮ ਵੈਸੇ ਅਭਿਸ਼ੇਕ ਕਹਿੰਦੇ, ਲੇਕਿਨ ਉਹ ਪਵਨ ਦਾ ਲੜਕਾ, ਸਾਨੂੰ ਇੰਨਾ ਪਤਾ ਵੀ ਜਿਹੜੇ ਤੇਰੇ ਦਾ ਨਾ,
ਉਹ ਆਪ ਹੈ ਮੁੰਡਾ ਅਭਿਸ਼ੇਕ?
ਮੁੰਡਾ ਹੈ।
ਹਾਂ, ਉਹੀ ਤਾਂ, ਉਹਨੇ ਕਹਾ ਮਾਰ, ਕੋਈ ਤਾਂ ਫਿਰ ਪੜ ਗਿਆ ਸਾਡੇ। ਅੰਦਰ ਵੜਨੇ ਦਾ ਕਮਰੇ ਦੇ ਅੰਦਰ ਤੁਸੀਂ ਦਿਖਾਓ, ਤੁਹਾਨੂੰ ਦਿਖਾਈਏ ਨਾ।
ਕੀ ਕਰਨਾ?
ਸਰ।
ਤੁਸੀਂ ਜਾ ਕੇ ਹੁਣ ਦੇਖੋ।
ਕੈਮਰੇ ਲੱਗੇ?
ਹਾਂਜੀ।
ਫੋਨ ਦੇ ਅੰਦਰ, ਅੰਦਰ ਹੈ, ਅੰਦਰ ਤੁਹਾਨੂੰ ਹੁਣ ਤੱਕ ਹਲੇ ਅਸੀਂ ਇਹਦਾ ਨਹੀਂ ਕਰਦੇ।
ਹਾਂ
ਜੀ।
ਠੀਕ ਹੈ ਸਰ, ਤਾਂ ਗੱਲ ਹੀ ਨਹੀਂ ਹੋਈ ਕੁਛ ਵੀ, ਸਾਨੂੰ ਤਾਂ ਸਾਨੂੰ ਤਾਂ ਮੇਰੇ ਭਰਾ ਦੇ ਬਾਰੇ ਪਤਾ ਹੀ ਨਹੀਂ ਕਿ ਗੱਲ ਕੀ ਹੋਈ।
ਬਾਹਰ ਹੋਈ।
ਸਾਨੂੰ ਤਾਂ ਇਹ ਪਤਾ ਨਹੀਂ ਆ ਗਏ ਮਾਰ ਕੇ, ਸਾਨੂੰ ਤਾਂ ਗੱਲ ਦਾ ਹੀ ਨਹੀਂ ਪਤਾ ਕਿ ਸਾਨੂੰ ਕਿਉਂ ਮਾਰ ਰਹੇ। ਸਾਨੂੰ ਤਾਂ ਬਾਅਦ ਚ ਪਤਾ ਲੱਗਦਾ ਸਾਡੇ ਮਾਰ ਕੇ ਚਲੇ ਗਏ। ਸਾਨੂੰ ਕਾਲ ਆਉਂਦਾ, ਆਪਾਂ ਫਿਰ ਪੁਲਿਸ ਨੂੰ ਕਾਲ ਕੀਤੀ, ਮੇਰਾ ਫੋਨ ਵੀ ਨਹੀਂ ਲੱਗ ਰਿਹਾ ਸੀ, ਮੇਰਾ ਫੋਨ ਟੁੱਟ ਗਿਆ। ਔਰ ਮੈਨੂੰ
ਕਿੰਨੇ ਬੰਦੇ ਹਮਲਾਵਰ ਸੀ?
ਦੋ ਤਾਂ ਪੱਕੇ ਆ, ਦੋ ਤਾਂ ਪੱਕੇ।
ਜਿਹੜੇ ਅੰਦਰ ਆਏ?
ਹਾਂ, ਇੱਕ ਮੁੰਡੇ ਦੀ ਪਛਾਣ ਮੈਨੂੰ ਹੈਗੀ, ਦੂਜੇ ਦੀ ਨਹੀਂ।
ਜਿਹੜੇ ਮੁੰਡੇ ਦੀ ਪਛਾਣ, ਉਹਦਾ ਨਾਮ ਕੀ ਹੈ?
ਨਾਮ ਨਹੀਂ ਸਰ ਮੈਨੂੰ ਪਤਾ।
ਪੱਪੂ ਦਾ ਮੁੰਡਾ ਜੀ।
ਪੱਪੂ ਦਾ ਪਾਪਾ ਬਣ ਪਵਨ ਨਾਮ ਦਾ, ਮਤਲਬ ਕਿ ਜਿਹੜਾ ਡੈਡੀ ਹੈਗਾ ਮੁੰਡੇ ਦਾ, ਉਸਦਾ ਮਤਲਬ ਉਹਨੂੰ ਪੱਪੂ ਕਹਿੰਦੇ ਆ।
ਉਸ ਬੰਦੇ ਸੱਟਾਂ ਫਿਰ ਪੱਪੂ ਨੇ ਕਿਸ ਨੇ ਮਾਰੀ?
ਸਰ, ਉਸਦਾ ਨਹੀਂ ਮੈਨੂੰ ਪਤਾ, ਉਸਦਾ ਮੈਨੂੰ ਬਿਲਕੁਲ ਨਹੀਂ, ਨੋ ਆਈਡੀਆ। ਠੀਕ ਆ, ਮੈਨੂੰ ਆਪਣਾ ਪਤਾ।
ਕਿ ਸਾਡੇ ਮਾਰ ਕੇ ਗਏ ਨੇ, ਕਿਉਂ ਮਾਰੀ, ਮੈਂ ਤੇ ਫਿਰ ਮਰਿਆ ਕੁਛ ਨਹੀਂ।
ਉਹ ਪੁਲਿਸ ਨੂੰ ਲਿਖਾ ਦਿਓ।
ਹਾਂਜੀ ਸਰ, ਆਪਾਂ ਲਿਖਾ ਚੁੱਕੇ ਹਾਂ।
ਹਾਂਜੀ, ਲੱਕੀ ਕੌਣ ਹੈ?
मैं बैठी थी।
ਆਪ ਅੱਛਾ।
बैठी थी मंजे पे ना वहाँ, साक्षी होती है।
ਅੱਛਾ।
पास बैठी हुई थी। रानी है मेरी, मैंने बोला मैं क्या बनाया मैं वहीं बैठ खा रही थी मंजे पे ना, करके बाहर आके वो लड़का ये लगता है, उसने ना एक्टिवा खड़ी कर रखी थी हमारे एक्टिवा के पास। सिर्फ मैंने यही बोली मैं कि भाई, थोड़ी सी एक्टिवा ना साइड कर, हल्की सी करके निकाल ले, एक्टिवा में न बची हो, अभी ठीक कराई एक्टिवा। इतने उठा के ना मैंने मंजा मार दी थी। फिर तो आप तो आदमी बोलेगा नहीं बोलेगा? वो उन्होंने गुस्से में बोल दिया कि भाई, तुझे तमीज नहीं है। ये चला गया, जाके इसने क्या करा, लाया बेस बल्ला, उठा के बीड़ी पेलता है ऐसे पीछे करके, बल्कि ना जो हमारे सेक्टर के वो नहीं लंबा लंबा जो भी कुछ है नाम है मनीष, वो ऐसे खड़े थे पास में, तीन तीन लड़के वो भी थे, उठा के और बेस बल्ला सिर में मार दिया और वहीं कुन्नम वहीं गिर गए नीचे।
ਕਿੰਨੇ ਟਾਂਕੇ ਆਏ ਜੀ?
ਟਾਂਕੇ ਲੱਗਣੇ।
ਇਹ ਬੰਦੇ ਕਿੱਥੇ ਰਹਿਣ ਵਾਲੇ ਆ?
हाँ, ये नहीं।
ਪੜੋਸੀ ਹੋਈ ਹੈ ਜੀ।
ਅੱਛਾ, ਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਜੀ?
उसके बाद तो हमें कुछ पता ही नहीं, फिर तो हम भागा भगाई में रह गए, इसे पकड़ते रह गए कि हमारे हाथ।
इसको कहाँ पकड़ा?
उसको पता ही नहीं है, भाग गया।
तो इसको इनको किसने मारा?
कितने मारे?
हम तो यहीं जैसे जितने अभी खड़े हैं, इतने ही घर खड़े हैं।
ਔਰ ਲੇਡੀਜ਼ ਹੀ ਥੀ ਉੱਥੇ ਮੌਕੇ ਤੇ।
ਅੱਛਾ, ਇਨਕੋ ਜਿਸ ਤੁਹਾਨੂੰ ਕੋਈ ਪਤਾ ਨਹੀਂ ਕੌਣ ਮਾਰ ਗਿਆ ਇਹਨਾਂ ਨੂੰ? ਕੋਈ ਨਹੀਂ। ਕਹਿੰਦੇ ਘਰ ਤੇ ਵੀ ਹਮਲਾ ਹੋਇਆ ਤੇ ਉਹਨੂੰ 40 ਪਤਾ ਨਹੀਂ 41 ਚ ਉਹਨਾਂ ਨੂੰ ਘੇਰ ਕੇ ਮਾਰਿਆ, ਏਦਾਂ ਦਾ ਕੁਝ।
उसमें पर हम तो इनमें बिजी हो।
ਮੈਂ ਇਹਦੀ ਗੱਡੀ ਦੇ ਪਿੱਛੇ ਭੱਜਿਆ ਬੰਦੇ ਦੀ, ਬਲੈਨੋ ਗੱਡੀ HR number.
ਇਹਦੀ?
ਜਿਹੜੀ ਗੱਡੀ ਬਲੈਨੋ ਜਿਸੋਂ ਕੱਢਿਆ, ਉਹ ਕੱਢਿਆ ਸਲੈਗਰ ਫਲੂਇਡ।
ਆਹ ਜਿਹੜਾ ਅੱਛਾ।
ਹਾਂ, ਮੈਂ ਜਿੱਦਾਂ ਹੀ ਭੱਜਿਆ ਨਾ, ਲੈਫਟ ਮੁੜਿਆ ਔਰ ਲੜਕੇ ਨੂੰ ਬੋਲਾ, ਕਹਿੰਦਾ ਭਾਈ, ਕਹਿੰਦਾ ਉਹ ਗੱਡੀ जा रही, कह रहा उनको पकड़। जब तक मैं भाग के गया इतनी देर में, जिसमें 107 है यहाँ से, इतनी देर में ਗੱਡੀ ਨਿਕਲ ਗਈ।
ਬਲੈਨੋ ਗੱਡੀ ਦੀ?
ਮੈਂ ਨੰਗੇ ਪੈਰ ਦਾ।
ਨਹੀਂ, ਉਹ ਪਹਿਲਾਂ ਐਕਟਿਵਾ ਦਾ, ਦੋਨੋਂ ਪੈ ਐਕਟਿਵਾ ਦੀ ਪਹਿਲਾਂ ਦੋਨੋਂ।
ਗੱਡੀ से उतरे मैं।
ਅੱਛਾ, ਗੱਡੀ ਕਿਹਦੇ ਕੋਲ ਸੀ?
नहीं, पास में तीन लड़के थे ना ये।
ਅੱਛਾ, ਉਹ ਗੱਡੀ ਮਾ ਤੇ ਤੁਸੀਂ ਘਰ ਦੇ ਬਾਹਰ ਐਕਟਿਵਾ ਖੜਾਈ।
थे तो एक लड़का उतरा, इसने अपनी एक्टिवा लेनी थी। तीन लड़के ਗੱਡੀ में बैठे हुए थे और एक का लड़का जिसके चोट ज्यादा लगी हुई है ना, वो हमारे घर के पास गया एक्टिवा लेने, तो भाई के साथ बहस कि जब इसने मार दी ना।
ਪਹਿਲਾਂ ਕਾਰ ਤੁਹਾਡੇ अच्छा, कार से उतर गए।
कार से उतरा है वो। हाँ, वापस गया घर तक। तब फिर जब इसने जब वहां पे बहस बसाई होगी ना, फिर वो लड़का गाड़ी के पास आया गली से घूम के, गली से घूम के वहाँ अपनी गाड़ी से इसने HR number से वाला निकाला।
ਹਰਿਆਣਾ ਨੰਬਰ ਗੱਡੀ ਦੀ?
HR number है, HR number ਗੱਡੀ, नंबर नहीं मैंने पढ़ा, HR number, क्योंकि हम सैर कर रहे थे तो इसमें।
ਆਪਣੇ ਸਹਿਯੋਗੀ ਸੁਰਿੰਦਰਪਾਲ ਪਿੰਕੂ ਦਾ ਰਮੇਸ਼ ਕੁਮਾਰ, Star News chandigarh.
ਤੁਸੀਂ ਦੇਖ ਰਹੇ ਹੋ Star News Punjabi.